ਸਾਢੇ ਅੱਠ ਨਹੀਂ, ਦੋ ਪਰਚੀ ਗਿਆ,
ਅੱਠ ਕੇ ਹੈ, ਸਾਢੇ ਅੱਠ ਦੀ
ਪਰਚੀ ਗਿਆ ਸੀਗਾ।
ਪਰਚੀ ਗਿਆ ਸੀ ਉੱਪਰ।
ਉਹਨੇ ਅੱਠ ਕੇ ਹੈ। ਆ ਗੌਰੂ ਆ ਲਾ ਲੈ ਭਾਈ, ਰਮਾਲਾ ਜਿਹਾ ਤੇਰਾ ਕੀ ਹੈ ਡਿਊਟੀ ਜੀ।
ਜਾ ਯਾਰ
ਉਹਨੇ ਅੱਠ ਕੇ ਸਾਢੇ ਅੱਠ ਦੀ ਬੱਕਰੀ ਦੇ ਦੇ ਚੁੱਪ ਕਰਕੇ।
ਪੰਜ ਸੌ ਖਰਚਾ ਕਰਨਾ।
ਉਹ ਮੈਂ ਤਾਂ ਕਿਦੋਂ ਦਾ ਸੁਣ ਰਿਹਾ ਸਾਢੇ ਅੱਠ।
ਫਿਰ ਹੋਰ ਕਿੰਨੇ ਦੀ?
ਨਹੀਂ ਹੋਣੀ।
ਉਰੇ ਆ
ਉਹ ਇਹਨੂੰ ਮੈਂ ਕਹਿਦਾ ਦੇ ਦੂੰਗਾ ਤੈਨੂੰ, ਬੱਚੇ ਨੇ ਇਹਦੇ ਦੋ ਯਾਰ, ਮੈਨੂੰ ਬੱਚੇ ਵੇਚ ਲੈਣ ਦੇ।
ਉਹ ਯਾਰ ਬਾਅਦ ਦੀ ਬਾਅਦ ਜਦੋਂ ਮਾਲ
ਕਿਉਂ ਬਈ
ਇਹ
ਖਰੀਦ ਲਿਆ, ਬੱਚੇ ਨਹੀਂ ਵਿਕਣੇ ਲੱਗਾ, ਸੱਤ ਸੌ ਦੀ ਲੱਗਾ, ਚਾਰ ਰੁਪਏ ਤੈਨੂੰ ਵੱਧੀ ਪਟਾ ਕੇ ਜਾਣਗੇ ਤਾਂ ਹਰੇਕ ਹੀ ਹੈ ਇਹਦੇ।
ਬੱਚੇ ਵੇਚ ਲਈਏ ਪਹਿਲਾਂ, ਇਹਨੂੰ ਮੈਂ ਕਹਿ ਤਾਂ ਦਿੱਤਾ।
ਨਾ ਦੇ ਦੇ ਬੱਕਰੀ,
ਉਹ ਫਿਰ ਸਾਢੇ ਅੱਠ ਤੈਨੂੰ ਡੇਢ ਘੰਟਾ ਹੋ ਗਿਆ ਲਾਉਂਦੇ ਨੂੰ, ਹੁਣ ਦੱਸ ਨਹੀਂ ਹੁੰਦੀ, ਮੈਨੂੰ ਪਤਾ।
ਆ ਚੱਕ ਹੋ ਗਈ।
ਤੂੰ ਨੌ ਕਹਿ ਦੇਗਾ, ਨਹੀਂ ਹੋਣੀ,
ਉਰਾ ਹੱਥ ਦਾ ਕਰ ਮੇਰੀ। ਹੋਰ ਫਿਰ ਉਹ ਟੱਟੂ ਹੈ ਇਹ।
ਨਹੀਂ ਹੋਣੀ।
ਇਹਦਾ ਮਤਲਬ ਫਿਰ ਐਂ ਕਹਿੰਦੇ ਵੀ ਪੁੱਠੀ ਛੁਰੀ ਫੇਰਦੇ ਆ।
ਉਹ ਕਿੰਨੇ ਦੀ ਦੇਣੀ ਐ? ਸਾਰੀਆਂ ਛੱਡ ਕੇ ਤੇਰਾਂ ਦਾ ਸੁਣ ਲਿਆ ਤੂੰ, ਛੱਡ ਛੱਡ ਕੇ ਦੱਸ ਕਿੰਨੇ ਦੀ ਦੇਣੀ।
ਤੇਰਾਂ ਦੀ ਕਹਿ ਤਾਂ ਦਿੱਤਾ।
ਉਹੀ ਲੱਸੀ ਚ ਮਧਾਣੀ ਨਾ ਪਾ।
ਜੇ ਮਾਲ ਲੈਨੇ ਆ ਯਾਰ, ਫਿਰ ਇਹ ਕਹਿੰਦੇ ਆ ਕਿ ਸਾਡਾ ਪਸ਼ੂ ਨੀ ਚਾਚਾ ਪਾਉਂਦੇ ਤੁਸੀਂ।
ਉਹ ਉਹ ਅੱਜ ਉਹਨੂੰ ਵੀ ਭੁੱਖ ਹੈ ਨਹੀਂ
ਉਹ
ਕਿਹਨੂੰ?
ਇਹ
ਪਾ
ਨਹੀਂ, ਉਹ ਤਾਂ ਰੱਜਿਆ ਹੋਇਆ।
ਨਾ ਨਾ ਕੋਈ ਭੁੱਖ ਨਹੀਂ, ਕੋਈ
ਦੇ ਅੱਜ ਉਹਨੂੰ,
ਓਏ ਉਹਨੂੰ ਭੁੱਖ
ਭੁੱਖ ਵਾਲੀ ਗੱਲ ਨਾ ਛੱਡ,
ਅੱਜ ਉਹਨੂੰ ਵੀ
ਇਹ ਤਾਂ
ਵਾਹ,
ਭੁੱਖ ਹੈ, ਦੇ
ਚੱਲਦਾ ਰਹਿੰਦਾ ਯਾਰ,
ਇਹਦਾ ਵਪਾਰ ਦੀ ਲੈਣਾ ਹੈ।
ਦੇ ਆ ਅੱਜ ਦੇ ਉਹਨੂੰ, ਅੱਜ
ਲੈਣਾ ਲੈਣਾ ਦੇਣਾ ਚੱਲਤਾ ਰਹਤਾ ਹੈ।
ਮੈਂ ਦੇ ਰਿਹਾ, ਲਵੇ ਤਾਂ ਸਹੀ ਠੰਡ।
ਦੇ ਉਹਨੂੰ, ਦੇ ਦੇ ਉਹਨੂੰ।
ਖੜਦਾ ਨਹੀਂ ਤੂੰ, ਟਿੱਕ ਕੇ ਹਿੱਲ ਜਾਂਦਾ।
ਓ ਓ ਰਾ ਸੁਣ ਯਾਰ,
ਓਏ ਉਹ ਵੀਡੀਓ ਬਣ ਰਹੀ ਆ, ਤੁਸੀਂ ਉਹਨਾਂ ਕਟਵਾ
ਓਏ ਕੱਟ ਦੀ ਚੰਗਾ, ਕੱਟ ਦੂਗਾ, ਕੱਟ ਦੂਗਾ।
ਕੋਈ ਨੀ ਕੱਟ ਕੇ ਦੇਵੇ। ਹਾਂ ਦੱਸ ਕੀ ਕਰਨਾ,
ਕਟਵਾਉਣਾ ਘਰੇ ਨੂੰ ਕਟਵਾ।
ਉਹਨੂੰ ਕੌਣ ਕੁੱਟੇਗਾ?
ਉਹ ਕੁਛ ਨਹੀਂ ਹੁੰਦਾ।
ਮੈਂ ਤਾਂ ਬੋਲਦਾ ਹੀ
ਉਹ ਤੂੰ ਮੈਨੂੰ ਉਰਾ ਕਰ, ਹੱਸੀ ਦੰਦ ਕੱਢਦਾ।
ਅਲਾ ਫੜ,
ਕਿਵੇਂ ਕਰਨਾ? ਇੱਕੋ ਹੀ ਦੱਸ ਦੇ।
ਮੈਂ ਤਾਂ ਕਹਿ ਰਿਹਾ ਤੇਰੇ ਹੀ ਮਿਲ ਜੇ, ਮੈਂ ਕਿਤੋਂ ਕਹਿੰਦਾ ਵੀ ਸੌ ਵੀ ਘੱਟ ਨਾ ਹੋਵੇ।
ਨਾ ਤੇਰਾ ਤੇਰਾ ਨਾਨਕ ਬਾਬੇ ਨੇ ਤੋਲਿਆ
ਨਹੀਂ ਮਿਲਦਾ।
ਬਾਬੇ ਨਾਨਕ ਵਾਲੀਆਂ ਹੀ ਚੱਲਣ ਦੇ ਅੱਜ ਤੇਰਾਂ ਤੇਰਾਂ।
ਨਾ ਦੇ ਦੇ ਬੱਕਰੀ।
ਉਹਨੇ ਵੀ ਵੇਚਣੀ ਹੈ, ਤੈਨੂੰ ਪਤਾ ਕਿ ਵੇਚਣੀ ਕਿੱਥੇ ਜਾ ਕੇ ਆ,
ਇਹਨੂੰ ਪਤਾ ਹੀ ਆ ਉਹਨੂੰ।
ਪਤਾ ਫਿਰ ਉਹ ਚੀਜ਼ ਨਹੀਂ ਯਾਰ, ਅਸੀਂ ਖੱਪੜਾ ਵੇਚ ਕੇ ਆਇਆ ਪਰਸੋਂ, ਤੈਨੂੰ ਇਹ ਵੀ ਪਤਾ ਕਿਵੇਂ ਦੀਆਂ ਵੇਚ ਕੇ ਸਾਢੇ ਸੱਤ ਹਜ਼ਾਰ ਨੂੰ।
ਉੱਥੇ ਹੀ ਵੇਚਣੀ ਹੈ। ਵੇਚ ਵੇਚਣੀ ਵੀ ਉੱਥੇ ਜਾ ਕੇ।
ਡਿੱਗਣਾ ਜਾਵਾਂ ਉਹ ਡਿੱਗਣਾ ਡਿੱਗਣਾ ਚਾਚਾ,
ਉਹ ਯਾਰ ਵਜਨ ਦਾ ਤਾਂ ਹੁਣ ਵੀ ਸਾਲੀਆਂ। ਓਏ ਆ ਲੈ ਜਾਂਦਾ ਝੌੜੇ ਬਣਾ ਲੱਸੀ ਬੱਕਰੀ ਨੀ ਕਬਾੜ ਵਾਲੀ।
ਉਹ ਇਹਦਾ ਲੜਾਈਆਂ ਊਂ ਕਰਨ ਨੂੰ ਤਿਆਰ ਹੁੰਦੇ ਨੇ ਦੋਏ
ਆ ਨਾਭੇ ਵਾਲਾ
ਉਹ
ਭਾਈ,
ਉਹ
ਲੜਾਈਆਂ ਨਹੀਂ ਯਾਰ, ਤੂੰ ਤਾਂ ਆਲੇ ਦਾਲੇ
ਡਾਂਗਾ ਚੱਕ ਕੇ ਅਗਲੇ ਦੇ ਆਲੇ ਦੁਆਲੇ ਹੋ ਜਾਂਦੇ ਨੇ। ਆ ਜਾ ਤੁਹਾਡੀ ਭੈਣ, ਡਾਂਗਾ ਚੱਕ ਕੇ ਅਗਲੇ ਦੇ ਆਲੇ ਦੁਆਲੇ ਹੋ ਜਾਂਦੇ ਨੇ ਯਾਰ।
ਆ ਕਮਰ ਤਾਂ ਹੈ ਨਹੀਂ ਐਡੀ ਮੋਟੀ ਵਾਲੀ ਯਾਰ, ਜਿਵੇਂ ਤੁਸੀਂ ਇਹਦੀ ਜਿਵੇਂ ਬੱਕਰੀ ਦੀ ਕਮਰ ਹੁੰਦੀ ਹੈ ਭੈਣ ਤੇ ਉਹਦੀਆਂ ਹੱਥ ਪਾਏ ਤੋਂ ਐ ਤਲਕੇ
ਹੈ ਨਹੀਂ, ਹੈ ਨਹੀਂ। ਹਾਂ
ਚਾ ਚੌਦਾਂ ਹਜ਼ਾਰ ਦੀ ਲੈ ਜਾ ਫਿਰ ਜੇ ਕਾਵਰ ਨਹੀਂ,
ਚੌਦਾਂ ਲੈ ਲੈ। ਹੋਰ ਦੱਸ ਬਸ।
ਮੈਨੂੰ ਐ ਦੱਸ ਕਿੱਥੇ ਵੇ?
ਉਹ ਬੱਕਰੀ ਮੋਟੀ ਸੀ ਨਾ।
ਉਰੇ ਆ, ਕੰਨ 'ਚ ਕੰਨ ਪਾ,
ਉਹ ਬੱਕਰੀ
ਸਾਢੇ ਬਾਰਾਂ ਦੀ ਲੈ ਜਾ। ਚੱਲ ਯਾਰ, ਕਈ ਕੰਨ ਚ ਕੰਨ ਪੈ ਗਿਆ, ਉਹ ਕਿਹੜਾ ਬਗਾਨਾ ਭਾਰੀ ਆ ਪੱਠ ਯਾਰ, ਨਹੀਂ ਹੁੰਦੀ, ਮੈਨੂੰ ਪਤਾ ਵੀ ਤੂੰ ਕਿੱਥੇ ਬੋਲੇਗਾ।
ਕੰਨ 'ਚ ਕੰਨ ਲੈ ਦੇਣੀ ਆ ਬੱਕਰੀ। ਓ ਨੌ ਹਜ਼ਾਰ ਦੀ ਦੇ।
ਆ ਖੜੀ ਦੇ,
ਐਡੀ ਕਿੱਡੀ ਕੁ ਗੱਲ ਆ ਯਾਰ,
ਗੱਲ ਬਹੁਤ ਤਕੜੀ ਆ ਮੇਰੇ ਭਾ ਦੀ ਤਾਂ।
ਚੱਲ ਭਾਈ ਯਾਰ ਨਹੀਂ ਮੰਨਦਾ ਤੇ ਇਹਦਾ ਰਹਿੰਦਾ ਕੋਈ ਗੱਲ ਨਹੀਂ, ਇਹਨੂੰ ਵੇਚ ਲੈਣ ਦੇ।
ਹਾਂ ਹੋਰ
ਨੌ ਚ ਅਸੀਂ ਲਿਖਾਈ ਕਰਾ ਦਾਂਗੇ।
ਨਹੀਂ ਹੁੰਦੀ, ਮੈਂ ਭੱਜ ਭੱਜਦਾ ਹੀ ਨਹੀਂ ਸੀ।
ਮੈਂ ਤਾਂ ਇੱਕ ਸਰ ਬੋਣੀ ਦਾ ਟਾਈਮ ਸੀਗਾ, ਚੱਲ ਮੈਂ ਕਿਹਾ ਯਾਰ ਕੋਈ ਗੱਲ ਨਹੀਂ ਯਾਰ,
ਉਹ ਕੋਈ ਨਹੀਂ, ਫਿਰ ਦੇ ਦੂੰਗਾ ਤੈਨੂੰ, ਵੇਚ ਲੈਣ ਦੇ ਮੈਨੂੰ, ਮੇਮ ਨੇ ਵੇਚ ਲੈਣ ਦੇ
ਫੇਰ ਫੂਰ ਨਹੀਂ।
ਫੇਰ ਬਾਅਦ ਚ ਦੇਈ, ਫੇਰ ਕੀ ਕਰੇਗਾ? ਬਾਅਦ ਚ ਵੇਚਣ ਦਾ ਮਸਲਾ ਕੀ ਰਹਿ ਗਿਆ?
ਤੇ ਅਗਲੀ ਮੰਡੀ ਦੇ ਦੂੰਗਾ ਯਾਰ।
ਆ ਅਗਲੇ ਉਹ ਤੇਰੀ ਸਰਦਰਦੀ ਹੈ, ਵੇਚੀ ਨਾ ਵੇਚੀ, ਉਹ ਤੇਰੀ
ਫੇਰ ਬਾਅਦ ਚ ਦੇਈ ਨਾ ਦੇ ਜਦੋਂ ਮਾਲ
ਹਾਂ
ਸਰਦਰਦੀ ਹੈ, ਵੇਚੀ ਨਾ
ਅਸੀਂ।
ਅਗਲੀ ਮੰਡੀ।
ਵੇਚੀ। ਲੈ ਫੜ, ਹੋ ਗਈ ਬੱਕਰੀ, ਚੱਲ
ਹੋ ਗਈ।
ਉਹ ਨਹੀਂ ਹੁੰਦੀ, ਉਹ ਮੰਨਿਆ ਕਰ
ਓਏ ਹੋ ਗਈ,
ਓਏ ਉਹਦਾ ਹੱਥ ਕਰ ਚੋਦੀ
ਨਹੀਂ,
ਓਏ ਹੋ ਗਈ,
ਉਹਦੀ ਪੂਰੇ ਦੀ,
ਉਹ ਬਾਹਰ ਲੱਗ ਗਏ ਕਿਉਂ
ਉਹ ਹੋ ਗਈ ਜਾ।
ਪੂਰੇ ਦੀ, ਪੂਰੇ ਦੀ, ਪੂਰੇ ਦੀ ਹੋ ਗਈ।
ਨਹੀਂ ਹੁੰਦੀ। ਬਾਰਾਂ ਹਜ਼ਾਰ ਦੀ ਲੈ ਜਾ ਯਾਰ ਜੇ ਲਿਆ। ਨਹੀਂ ਹੁੰਦੀ,
ਫੇਰ ਉਹੀ ਗੱਲ ਆ, ਕੀ
ਦਸ ਦੀ
ਨਹੀਂ ਹੁੰਦੀ।
ਫਾਇਦਾ ਫੁੱਦੂ ਗੱਲ।
ਉਹ ਨਹੀਂ ਰਾਜੂ,
ਖੜ ਜਾ ਮਰ ਜਾ।
ਓਏ ਦੋ ਮਿੰਟ ਤਾਂ
ਓਏ ਮਾਰ ਓ
ਕਮਲਾ
ਖੜ ਬਾਪੂ ਮੇਰੇ ਆ।
ਯਾਰ ਮਾਰੇਗਾ ਯਾਰ ਜਵਾਕ,
ਕੀ ਕਰੀ ਕੀ ਜਾਨਾ?
ਉਹ ਹੋ ਗਈ, ਹੋ ਗਈ ਯਾਰ, ਹੋ ਗਈ,
ਰਹਿਣ ਦੇ ਯਾਰ ਜਵਾਕ। ਓ ਯਾਰ,
ਹੋ ਗਈ ਦਸ ਦੀ,
ਕੱਚੇ ਸਾਢੇ ਅੱਠ ਕੱਚੇ
ਓ ਯਾਰ ਰਹਿਣ ਦੇ ਚਾਚਾ, ਉਹ
ਦਸ ਦੀ,
ਹੋ ਗਈ ਯਾਰ।
ਚਾਚਾ ਵਿਚਾਰਾ ਘੱਟ, ਉਹ ਘੱਟ ਘਾਟਾ ਪੈਂਦਾ।
ਦਸ ਦੀ ਚਾਚਾ। ਫੜ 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 ਯਾਰ ਬਿੱਲਾ,
ਉਹ ਨਹੀਂ ਚਾਚਾ ਰਗੜਾ ਵੀ।
ਉਹ ਯਾਰ ਹੋ ਗਈ ਬੱਕਰੀ, ਤੂੰ ਬੱਕਰੀ ਫੜ, ਤੈਨੂੰ ਕੀ ਟੈਨਸ਼ਨ ਹੈ?
ਬੱਕਰੀ ਫੜ ਲੈ ਯਾਰ।
ਓ ਯਾਰ ਕਮਾਲ ਦੀ ਗੱਲ ਆ।
ਬੱਕਰੀ ਹੋ ਗਈ ਚੱਲ ਯਾਰ, ਤੂੰ ਸਾਈ ਆ ਗਈ, ਬਸ ਹੋ ਗਈ।
ਓਏ ਤੂੰ ਬੱਕਰੀ ਕਿੱਧਰ ਜਾਂਦਾ ਯਾਰ? ਤੂੰ ਫੜ ਪਿੱਛੇ ਨਾ ਫੜ ਕੰਨ
ਕਹਿਤੀ ਦਾ ਹੁਣ ਉਹ ਬਸ ਯਾਰ, ਮੈਂ ਪੈਸੇ ਦੇ ਦਿੰਦਾ, ਗੱਲ ਖਤਮ ਹੈ ਯਾਰ।
ਦੇ, ਪੈਸੇ ਹੀ ਫੜਾ ਉਰਾਂ।
ਹਾਂ, ਅੱਜ ਨਿਬੇੜ ਦਾਂਗੇ, ਅੱਜ ਨਹੀਂ ਜਾਣ ਦਿੰਦੇ ਇਹਨੂੰ
ਉਹ ਯਾਰ ਜਦੋਂ ਕਹਿਤਾ
ਓਏ ਤੂੰ
ਮਾਰ
ਬਾਈ ਯਾਰ ਸਾਈ
ਪੈਸੇ ਜਰਾ ਇਹ ਮੁੱਕਰੂਗਾ ਉਰਾਂ ਤੂੰ।
ਅੱਜ ਕੁੱਟਣਾ ਪੈ ਜੇ ਚਾਹੇ। ਮੈਨੂੰ ਪਤਾ ਨਾ ਇਹਦਾ ਗਵਾਰੂ ਦਾ।
ਓਏ ਸਾਨੂੰ ਪਤਾ ਗੁਆਰੂ
ਓਏ ਉਹ ਕਹਿ ਦੇ ਇੱਕ ਵਾਰੀ ਮੁੱਕਰੂ।
ਨਾ ਯਾਰ, ਇਹ ਗੱਲ
ਨਾ ਨਾ, ਇਹ ਬੰਦਾ ਸਾਈ ਦੇ ਤੂੰ ਇਹਨੂੰ ਪੱਕੀ ਸਾਈ ਫੜਾ
ਇੰਨੇ ਇੰਨੇ ਸੌਦੇ ਕਰਕੇ ਗਏ, ਇਹ
ਆ ਚੱਕ ਹੋ ਗਈ,
ਸਾਈ ਹੋ ਗਈ,
ਨਹੀਂ ਭੈਣ ਦੀ ਬੁੱਧੀ ਵਿੱਚ ਜ਼ਬਾਨ ਖੜੀ ਹੈ।
ਹੋ ਗਈ, ਹੋ ਗਈ ਬਿੱਲਿਆ, ਸਾਤੋਂ ਥੋੜੀ ਉੱਡ ਜੂਗਾ ਇਹ।
ਹੋ ਗਈ, ਤੈਨੂੰ ਕਹਤਾ ਹੋ ਗਈ। ਪਾ ਜੇਬ ਚ, ਜੇਬ ਚ ਪਾ।
ਹਾਂ ਬੰਦਾ ਠੀਕ ਆ, ਉਹ ਮੁੱਲ ਲਾਉਂਦਾ ਵੀ ਹੈ,
ਨਾ ਨਾ, ਸਹੀ
ਆਹ ਮੁੱਲ ਲਾਉਂਦਾ ਭੈਣ ਏਡੀ ਦੇ ਕੌਣ ਦਿੰਦਾ ਆ?
ਲਾਉਣ ਵਾਲੇ ਪਸ਼ੂ ਤੇ ਲਾਉਂਦਾ ਵੀ ਹੈ।
ਉਹ ਜੇਬ ਚ ਪਾ ਲੈ ਇਹਨੂੰ।
ਓਏ ਅੱਜ ਹੈ ਨਹੀਂ ਗਾਹਕ,
ਹਾਂ ਆਹ ਗਾਹਕ ਨਹੀਂ ਹੈਗਾ।
ਸਾਨੂੰ ਪਤਾ ਮੈਂ।
ਗਾਹਕ ਨਹੀਂ ਹੈਗਾ ਅੱਜ।